Punjabi awaz canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇ ਐਸ ਪਾਲ ਵੱਲੋਂ, ਸਤਿ ਸ਼੍ਰੀ ਅਕਾਲ ਜੀ। ਮੈਂ ਫਿਰ ਇੱਕ ਨਵੇਂ ਐਪੀਸੋਡ ਨਾਲ, ਨਵੇਂ ਇੱਕ ਆਰਟੀਕਲ ਨਾਲ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਜੀ ਤੇ ਉਮੀਦ ਕਰਦਾ ਤੁਹਾਨੂੰ ਸਾਡਾ ਅੱਜ ਵਾਲਾ ਆਰਟੀਕਲ ਵੀ ਪਸੰਦ ਆਵੇਗਾ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਧੰਨਵਾਦ। ਅੱਗੇ ਸ਼ੇਅਰ ਜ਼ਰੂਰ ਕਰ ਦਿਓ ਅਗਰ ਤੁਸੀਂ ਇਹੋ ਜਿਹੇ ਆਰਟੀਕਲ ਪਸੰਦ ਕਰਦੇ ਹੋ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ ਤੇ ਮੈਂ ਤਵੱਕੋ ਕਰਦਾ ਤੁਹਾਡੇ ਤੋਂ ਕਿ ਕੁਝ ਮਿੰਟਾਂ ਦੇ ਇਸ ਸਫ਼ਰ ਦੇ ਦੌਰਾਨ ਤੁਸੀਂ ਮੇਰੇ ਸਾਥੀ ਹੋ ਨਿਬੜੋਗੇ। ਤੇ ਆਓ ਅੱਜ ਦੇ ਆਰਟੀਕਲ ਵੱਲ ਚੱਲਦੇ ਹਾਂ। ਆਰਟੀਕਲ ਦਾ ਮੁੱਖ ਬੰਦ ਹੈਗਾ ਜੀਵਨ ਧਾਰਾ। ਬਚਪਨ, ਜਵਾਨੀ, ਬੁਢੇਪਾ, ਫਿਰ ਅੰਤ ਹੀ ਜੀਵਨ ਦੇ ਮੁੱਖ ਪੜਾਅ ਹਨ। ਕੀ ਧਰਤੀ ਤੇ ਜਨਮਿਆ ਕੋਈ ਵੀ ਜੀਵ ਜੰਤੂ, ਪਸ਼ੂ ਪੰਛੀ, ਬਨਸਪਤੀ ਜੀਵਨ ਦੇ ਇਹਨਾਂ ਪੜਾਵਾਂ ਤੋਂ ਬਚ ਸਕਿਆ? ਜੇ ਨਹੀਂ, ਤਾਂ ਕੀ ਜੀਵਨ ਦੀ ਸਰਲ ਤੇ ਸਾਫ਼ ਕਹਾਣੀ ਦਾ ਕੇਂਦਰੀ ਭਾਵ ਉਤਪਤੀ ਤੇ ਖਾਤਮਾ ਨਹੀਂ ਹੈ? ਜੇ ਇਹ ਸੱਚ ਨਾ ਹੁੰਦਾ ਤਾਂ ਸਮਾਂ ਪਾ ਕੇ ਤਾਰੇ ਕਿਉਂ ਟੁੱਟਦੇ? ਪੱਤੇ, ਫਲ, ਫੁੱਲ ਫੁੱਲ ਕਿਉਂ ਝੜਦੇ? ਜੀਵ ਜੰਤੂਆਂ ਤੇ ਪਸ਼ੂ ਪੰਛੀਆਂ ਦੀ ਜੀਵਨ ਲੀਲਾ ਕਿਉਂ ਸਮਾਪਤ ਹੋ ਜਾਂਦੀ? ਕੀ ਇਹ ਨਿਯਮ ਹਰ ਜੀਵ ਜੰਤੂ, ਬਨਸਪਤੀ ਤੇ ਇੱਕ ਸਾਰ ਲਾਗੂ ਨਹੀਂ ਹੋਇਆ? ਸੋਚਣਾ ਬਣਦਾ ਕਿ ਜੇ ਇਹ ਨਿਯਮ ਇੱਕ ਸਾਰ ਲਾਗੂ ਨਾ ਹੋਇਆ ਹੁੰਦਾ ਤਾਂ ਧਰਤੀ ਤੇ ਜਨਮੇ ਹਰ ਜੀਵ ਜੰਤੂ ਪੰਛੀਆਂ ਦੀ ਇੱਕ ਔਸਤਨ ਜੀਵਨ 'ਚ ਸੀਮਾ ਕਦੇ ਵੀ ਨਾ ਹੁੰਦੀ। ਉਹਨਾਂ ਦੀ ਜੀਵਨ ਲੀਲਾ ਦੀ ਸਮਾਪਤੀ ਪਿੱਛੇ ਕਾਰਨ ਤੇ ਹਾਲਾਤ ਭਾਵੇਂ ਅਲੱਗ-ਅਲੱਗ ਹੋਣ, ਪਰ ਉਹਨਾਂ ਦੇ ਜੀਵਨ ਦਾ ਇੱਕ ਸੀਮਤ ਸਮੇਂ ਤੇ ਅੰਤ ਸਿੱਧ ਕਰਦਾ ਹੈ ਕਿ ਜੀਵਨ ਦੀ ਧਾਰਾ ਦਾ ਕੰਟਰੋਲ ਉਹਨਾਂ ਦੇ ਹੱਥ 'ਚ ਨਹੀਂ ਹੈ। ਜੇ ਇਹ ਜੇ ਇਸ ਗੱਲ 'ਚ ਰੱਤੀ ਭਰ ਵੀ ਸੱਚਾਈ ਨਾ ਹੁੰਦੀ ਤਾਂ ਇੱਥੇ ਅੱਜ ਦੀ ਡਾਇਨਾਸੌਰ ਤੁਰੇ ਫਿਰਦੇ ਦਿਖ ਰਹੇ ਹੁੰਦੇ ਤੇ ਹੋਰ ਅਨੇਕਾਂ ਪ੍ਰਜਾਤੀਆਂ ਅਲੋਪ ਨਾ ਹੋਈਆਂ ਹੋ ਗਈਆਂ ਹੁੰਦੀਆਂ। ਸੂਰਜ, ਚੰਦ, ਤਾਰੇ, ਧਰਤੀ ਦਾ ਕਰੋੜਾਂ ਸਾਲ ਦਾ ਸਫ਼ਰ ਹੈ। ਸਫ਼ਰ ਕਿਵੇਂ ਸ਼ੁਰੂ ਹੋਇਆ ਤੇ ਕਦੋਂ ਖਤਮ ਹੋਣਾ ਜਾਂ ਕਰਨਾ, ਇਹ ਭੇਤ ਰਚਨਹਾਰ ਨੂੰ ਹੀ ਪਤਾ ਹੈ। ਜੇ ਚੰਦ, ਸੂਰਜ, ਧਰਤੀ ਭਾਵ ਬ੍ਰਹਿਮੰਡ ਦੀ ਹੋਂਦ ਪਿੱਛੇ ਕੋਈ ਸ਼ਕਤੀ ਖੜ੍ਹੀ ਨਾ ਹੁੰਦੀ ਤਾਂ ਚੰਦ, ਸੂਰਜ, ਧਰਤੀ ਦੇ ਇੱਕ ਦੂਜੇ ਤੋਂ ਇੱਕ ਤੈਅ ਸ਼ੁਦਾ ਸ਼ੁਦਾ ਫਾਸਲੇ, ਯਾਨੀ ਕਿ ਡਿਸਟੈਂਸ ਤੇ ਇੱਕ ਨਿਸ਼ਚਿਤ ਗਤੀ, ਯਾਨੀ ਕਿ ਸਪੀਡ ਤੇ ਨਾ ਚੱਲ ਰਹੇ ਹੁੰਦੇ।
ਇਸੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਜਪਜੀ ਸਾਹਿਬ ਰਾਹੀਂ ਉਸ ਸ਼ਕਤੀ, ਇਨਵਿਜ਼ੀਬਲ ਫੋਰਸ ਦਾ ਜ਼ਿਕਰ ਕਰਕੇ ਸਿੱਖ ਫਲਸਫੇ ਦੀ ਸ਼ੁਰੂਆਤ ਮੂਲ ਮੰਤਰ ਤੋਂ ਹੋਈ ਸੀ। ਮੂਲ ਕੀ ਹੈ? ਉਸ ਦਾ ਭੇਤ ਯਾਨੀ ਕਿ ਮੰਤਰ ਕੀ ਆ? ਮੂਲ ਹੈ ਇੱਕ ਓੰਕਾਰ, ਜਿਹੜਾ ਸੱਚ ਆ, ਕਰਤਾ ਪੁਰਖ, ਭੇਤ ਇੱਕ ਉਹ ਖੁਦ ਰਚਣਹਾਰ ਹੈ, ਨਿਰਭਉ, ਭੈ ਤੋਂ ਮੁਕਤ, ਨਿਰਵੈਰ, ਵੈਰ ਤੋਂ ਮੁਕਤ, ਅਜੂਨੀ ਸੈਭੰ, ਸਮੇਂ ਕਾਲ ਤੋਂ ਮੁਕਤ, ਜੁਗਾਂ ਜੁਗਾਂਤਰਾਂ ਤੋਂ ਬਲਿਹਾਰੀ ਪਰਮਾਤਮਾ ਜੋ ਕਣ ਕਣ ਭਾਵ ਕੁਦਰਤ 'ਚ ਆਪ ਹੀ ਵਸਿਆ ਹੋਇਆ ਹੈ, ਇਹੀ ਸਦੀਵੀ ਸੱਚ ਹੈ। ਜੇ ਇਹੀ ਸਦੀਵੀ ਸੱਚ ਹੈ ਤਾਂ ਸਾਨੂੰ ਅੰਤਰ ਧਿਆਨ ਹੋ ਗੱਲ ਸਮਝ ਜਾਣੀ ਚਾਹੀਦੀ ਹੈ ਕਿ ਕੁਦਰਤ ਕੀ ਹੈ ਤੇ ਜੀਵਨ ਦੀ ਧਾਰਾ ਧਰਤੀ ਤੇ ਕਿਉਂ ਵਹਿੰਦੀ ਹੈ। ਕੀ ਅਸੀਂ ਕਦੇ ਸੋਚਿਆ, ਸੋਚਣ ਦੀ ਖੇਚਲ ਕੀਤੀ ਕਿ ਧਰਤੀ ਤੇ ਵਹਿੰਦੀ ਇਸ ਜੀਵਨ ਧਾਰਾ 'ਚ ਹਰ ਪ੍ਰਾਣੀ, ਜੀਵ, ਜੰਤੂ, ਪੰਛੀ, ਜਲਧਾਰੀ ਭਾਵ ਜੀਵਨ ਦੀ ਹੋਂਦ ਪਿੱਛੇ ਹਰ ਇੱਕ ਇੱਕ ਅਲੱਗ ਨਿਰਧਾਰਤ ਬਾਡੀ ਟੈਂਪਰੇਚਰ ਯਾਨੀ ਕਿ ਤਾਪਮਾਨ ਕਿਉਂ ਹੈ? ਕੀ ਸਰੀਰ ਯਾਨੀ ਕਿ ਬਾਡੀ ਦੇ ਅੰਦਰ ਉਸ ਸ਼ਕਤੀ, ਇਨਵਿਜ਼ੀਬਲ ਫੋਰਸ ਦੀ ਜੋਤ ਨਹੀਂ ਜਲ ਰਹੀ ਹੈ? ਜੇ ਹਾਂ, ਤਾਂ ਕੀ ਜੋਤ ਦਾ ਸਰੋਤ ਅੱਗ ਨਹੀਂ ਹੈ? ਕੀ ਅੱਗ ਦੇ ਨਾਲ ਪਾਣੀ ਤੇ ਸਾਹ ਰਾਹੀਂ ਲਈ ਹਵਾ ਪਵਨ ਜੋਤ ਨੂੰ ਬਲਦਾ ਰੱਖਣ ਲਈ ਬਾਡੀ ਯਾਨੀ ਕਿ ਭੂਤਕ ਢਾਂਚੇ ਦਾ ਇੱਕ ਤਾਪਮਾਨ ਨਿਸ਼ਚਿਤ ਨਹੀਂ ਕਰ ਨਿਸ਼ਚਿਤ ਨਹੀਂ ਹੈ? ਜੇ ਉਹ ਤਾਪਮਾਨ ਕਿਸੇ ਨੇ ਨਿਸ਼ਚਿਤ ਕੀਤਾ ਹੈ, ਕੀ ਜੀਵਨ ਦੀ ਹੋਂਦ ਪਿੱਛੇ ਅੱਗ, ਪਾਣੀ ਤੇ ਹਵਾ ਦੇ ਸੁਮੇਲ ਤੋਂ ਮੂੰਹ ਮੋੜਿਆ ਜਾ ਸਕਦਾ? ਜੇ ਨਹੀਂ, ਤਾਂ ਕੀ ਇਹਨਾਂ ਦਾ ਮੁੱਖ ਸਰੋਤ ਧਰਤੀ ਨਹੀਂ ਹੈ? ਜੇ ਹਾਂ, ਤਾਂ ਕੀ ਪਵਨ ਨੂੰ ਗੁਰੂ, ਪਾਣੀ ਨੂੰ ਪਿਤਾ ਤੇ ਧਰਤੀ ਮਾਤਾ ਨੂੰ ਦਰਜਾ ਇਸੇ ਲਈ ਨਹੀਂ ਸੀ ਦਿੱਤਾ ਗਿਆ ਕਿਉਂਕਿ ਉਹ ਤਾਂ ਸਭ ਨੂੰ ਉਪਜਦੀ ਹੈ। ਭਾਵੇਂ ਕਿ ਧਰਤੀ ਦੀ ਆਪਦੀ ਹਿੱਕ 'ਚ ਵੀ ਅੱਗ ਸੁਲਗਦੀ ਆ, ਪਰ ਜੀਵ ਜੰਤੂ ਬਨਸਪਤੀ ਨੂੰ ਪੈਦਾ ਕਰਨ ਲਈ ਧਰਤੀ ਨੂੰ ਕੁੱਖ ਨੂੰ ਬਾਹਰੀ ਅੱਗ ਦਾ ਸੇਕ ਚਾਹੀਦਾ। ਇਸੇ ਲਈ ਧਰਤੀ ਸੂਰਜ ਦਾ ਸੇਕ ਲੈਣ ਲਈ ਉਸ ਦੇ ਦੁਆਲੇ ਪਰਿਕਰਮਾ ਕਰਦੀ ਆ। ਸੂਰਜ ਦੇ ਦੁਆਲੇ ਘੁੰਮਣ ਨਾਲ ਧਰਤੀ ਦੇ ਰੁੱਤਾਂ ਭਾਵ ਬਸੰਤ, ਬਹਾਰ, ਗਰਮੀ, ਸਰਦੀ, ਪਤਝੜ ਆਉਂਦੀ ਆ। ਰੁੱਤਾਂ ਮੁਤਾਬਕ ਧਰਤੀ ਤੇ ਅੰਡਜ ਯਾਨੀ ਕਿ ਜੇਰਜ, ਸੇਤਸ, ਉਤਭਜ ਚੋਂ ਜੀਵਨ ਦੀ ਧਾਰਾ ਫੁੱਟਦੀ ਆ।
ਕੀ ਧਰਤੀ ਤੇ ਜਨਮੀ ਹਰੇਕ ਮਾਦਾ ਆਪ ਦੀ ਕੁੱਖ 'ਚ ਨਰ ਦਾ ਬੀਜ ਲੈਣ ਤੋਂ ਬਾਅਦ ਆਪਣੇ ਅੰਦਰ ਬਲਦੀ ਅੱਗ ਰਾਹੀਂ ਉਸ ਬੀਜ 'ਚ ਲੁਕੀ ਜੋਤ ਨੂੰ ਜਗਾ ਉਸ ਨੂੰ ਜੀਵਨ ਰੂਪ ਨਹੀਂ ਬਖਸ਼ਦੀ? ਬਖਸ਼ਦੀ ਆ। ਬਿਲਕੁਲ ਉਵੇਂ ਜਿਵੇਂ ਧਰਤੀ ਪੈਦਾ ਹੋਏ ਜੀਵਨ ਦੀ ਧਾਰਾ ਨੂੰ ਨਿਰੰਤਰ ਵਹਿਣ ਲਈ ਫਲ, ਵਨਸਪਤੀ ਤੇ ਫਸਲ ਫਸਲ ਜਿਹੜੀ ਬਖਸ਼ਦੀ ਆ। ਜੀਵਨ ਰੂਪ 'ਚ ਆਉਣ ਤੋਂ ਬਾਅਦ ਹਰ ਜਨਮੇ ਜੀਵ, ਪਸ਼ੂ, ਪੰਛੀ, ਜਲਧਾਰੀਆਂ ਦੇ ਅੰਦਰ ਉਹੀ ਜੋਤ ਹੈ ਜੋ ਬਲ ਰਹੀ ਆ। ਜੋਤ ਦਾ ਸਰੋਤ ਅੱਗ ਹੀ ਤਾਂ ਹੈ। ਕੀ ਬਲਦੀ ਅੱਗ ਨੂੰ ਸ਼ਾਂਤ ਕਰਨ ਲਈ ਮੁੱਢਲੀ ਲੋੜ ਭੋਜਨ ਨਹੀਂ ਹੈ? ਕੀ ਉਹੀ ਭੋਜਨ ਫਲ, ਫਸਲ ਤੇ ਵਨਸਪਤੀ ਦੇ ਰੂਪ 'ਚ ਧਰਤੀ ਦੀ ਕੁੱਖ 'ਚੋਂ ਇੱਕ ਨਿਰਧਾਰਤ ਤਾਪਮਾਨ ਤੇ ਨਹੀਂ ਉਪਜਦਾ? ਜੀਵਨ ਧਾਰਾ ਨੂੰ ਚੱਲਦੇ ਰੱਖਣ ਲਈ ਸਭ ਜੀਵ ਜੰਤੂ, ਪਸ਼ੂ, ਪੰਛੀ ਹੁਕਮ 'ਚ ਬੱਝੇ ਕਾਮ ਦੀ ਅੱਗ 'ਚੋਂ ਜਨਮ ਲੈਂਦੇ ਨੇ, ਮੋਹ 'ਚ ਪਲਦੇ ਨੇ ਤੇ ਕੋ ਤੇ ਕ੍ਰੋਧ, ਲੋਭ, ਹੰਕਾਰ ਦੀ ਅੱਗ ਦੇ ਰਾਹ ਭਸਮ ਹੋ ਜਾਂਦੇ ਹਨ। ਕੀ ਜ਼ਮੀਨ ਤੇ ਜਲਧਾਰੀਆਂ 'ਚ ਜੀ ਕੇ ਜੀ ਆਹਾਰ ਨਹੀਂ ਬਣਦੇ? ਲੱਖਾਂ ਕਰੋੜਾਂ ਸਾਲਾਂ ਤੋਂ ਇਹੀ ਹੋ ਰਿਹਾ। ਇਹੀ ਧਰਤੀ ਜਦ ਆਪਣੇ ਆਪ ਦੇ ਧੁਰੇ ਦੁਆਲੇ ਘੁੰਮਦੀ ਆ ਤਾਂ ਧਰਤੀ ਦੇ ਇੱਕ ਪਾਸੇ ਚਾਨਣ ਤੇ ਦੂਜੇ ਪਾਸੇ ਹਨੇਰਾ ਹੋ ਜਾਂਦਾ, ਭਾਵ ਦਿਨ ਰਾਤ ਬਣਦੇ ਨੇ। ਦਿਵਸ ਰਾਤ ਦੋਏ ਦਾਈ ਦਇਆ ਖੇਲੇ ਜਗਤ ਜਗ ਖੇਲੇ ਸਗਲ ਜਗਤ। ਇਹੀ ਤਾਂ ਗੱਲ ਹੋਈ ਸੀ ਕਿ ਇਹ ਬ੍ਰਹਿਮੰਡ ਕੀ ਆ? ਅਰਬਦ ਨਰਬਦ ਧੁੰਦਾਕਾਰਾ, ਗਲੈਕਸੀਆਂ ਹੀ ਗਲੈਕਸੀਆਂ। ਜੇ ਇਹ ਸੱਚ ਨਹੀਂ ਸੀ ਤਾਂ ਲੱਖ ਪਤਾਲਾਂ ਪਤਾਲ, ਲੱਖ ਅਗਾਸਾਂ ਅਗਾਸ ਦੀ ਬਾਤ ਕਿਵੇਂ ਹੋ ਗਈ ਸੀ? ਸਾਇੰਸ ਮੰਨ ਰਹੀ ਹੈ ਕਿ ਹੁਣ ਤੱਕ ਹੋਈਆਂ ਖੋਜਾਂ ਤੋਂ ਸਾਫ਼ ਹੋ ਚੁੱਕਾ ਹੈ ਕਿ ਇਸ ਧਰਤੀ ਤੋਂ ਬਿਨਾਂ ਕਿਤੇ ਹੋਰ ਜੀਵਨ ਦੇ ਸੰਭਵ ਹੋਣ ਦੀ ਆਸ ਮੱਧਮ ਹੈ, ਕਿਉਂਕਿ ਹਵਾ, ਪਾਣੀ ਤੇ ਅੱਗ ਦਾ ਸਹੀ ਮਾਤਰਾ 'ਚ ਸੁਮੇਲ ਹੀ ਜੀਵਨ ਦਾ ਮੁੱਖ ਸੋਮਾ ਹਨ। ਕੀ ਇਹਨਾਂ ਤਿੰਨਾਂ ਦੀ ਮੌਜੂਦਗੀ ਤੋਂ ਬਿਨਾਂ ਜੀਵਨ ਕਿਆਸਿਆ ਜਾ ਸਕਦਾ? ਜੇ ਨਹੀਂ ਤਾਂ ਗੁਰੂ ਨਾਨਕ ਸਾਹਿਬ ਨੇ ਜਪਜੀ 'ਚ ਲਿਖ ਕੇ ਸ਼ੁਰੂਆਤ ਇੱਥੋਂ ਹੀ ਤਾਂ ਕੀਤੀ ਸੀ ਕਿ ਨਹੀਂ, ਕਿ ਧਰਤੀ ਨੂੰ ਹੀ ਜੀਵਨ ਲਈ ਨਾ ਚੁਣਿਆ ਗਿਆ ਹੁੰਦਾ, ਫਿਰ ਸੂਰਜ 'ਚੋਂ ਨਿਕਲ ਰਹੀਆਂ ਅਲਟਰਾ ਵਾਇਲਟ ਕਿਰਨਾਂ ਤੋਂ ਜੀਵਨ ਨੂੰ ਬਚਾਉਣ ਲਈ ਧਰਤੀ ਦੁਆਲੇ ਓਜ਼ੋਨ ਲੇਅਰ ਦੀ ਮੌਜੂਦਗੀ ਪਿੱਛੇ ਕੰਮ ਕਰਦੀ ਸਿਰਜਣ ਸ਼ਕਤੀ ਕਿਉਂ ਤੇ ਕਿਵੇਂ ਪ੍ਰਗਟ ਹੋ ਗਈ ਸੀ?
ਅਸਲ 'ਚ ਸਿਰਜਣਹਾਰ ਸ਼ਕਤੀ ਯਾਨੀ ਕਿ ਰਚਨਹਾਰ ਨੇ ਆਪ ਇਸ ਨੂੰ ਸਿਰਜ ਕੇ ਬ੍ਰਹਿਮੰਡ ਦੀ ਗਤੀਸ਼ੀਲ ਗਤੀਸ਼ੀਲ ਕਰ ਧਰਤੀ, ਸੂਰਜ, ਚੰਦ ਨੂੰ ਇੱਕ ਦੂਜੇ ਦੇ ਦੁਆਲੇ ਘੁਮਾ ਖੇਡ ਰਚਾ ਦਿੱਤੀ ਸੀ ਤਾਂ ਕਿ ਉਸ ਦੀ ਜੋਤ ਨਿਰਵਿਘਨ ਬਲਦੀ ਰਹੇ ਤੇ ਜੀਵਨ ਦੀ ਧਾਰਾ ਸਦਾ ਵਹਿੰਦੀ ਹੀ ਰਹੇ। ਭਲਿਓ, ਗਤੀ 'ਚ ਹੀ ਜੀਵਨ ਹੈ। ਬਚਪਨ, ਜਵਾਨੀ ਤੇ ਬੁਢਾਪਾ ਉਸ ਗਤੀ ਦੇ ਪੜਾਅ ਹੀ ਹਨ। ਅਫਸੋਸ, ਅਸੀਂ ਆਪ ਦੇ ਗੁਰੂ ਦੇ ਮੁੱਢਲੇ ਪਾਠ ਨੂੰ ਹੀ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਕੀਤੀ ਹੁੰਦੀ ਤਾਂ ਅੱਜ ਪੰਜਾਬ ਦੀ ਧਰਤੀ, ਹਵਾ ਤੇ ਪਾਣੀ ਤੇ ਹੋਣ ਵਾਲੇ ਹਾਲਾਤ ਕਦੇ ਵੀ ਨਾ ਹੁੰਦੇ। ਅਸੀਂ ਆਪਣੇ ਗੁਰੂਆਂ ਵੱਲੋਂ ਗ੍ਰੰਥ 'ਚ ਗੁੱਥੀ ਨੂੰ ਘੋਲ ਕੇ ਲਿਖ ਸਪਸ਼ਟ ਸਮਝਾਏ ਜੀਵਨ ਤੇ ਭੇਦ ਨੂੰ ਸਮਝਣ ਤੋਂ ਅਸਮਰੱਥ ਰਹਿ ਗਏ। ਸੋ ਇਹ ਸੀ ਜੀ ਅੱਜ ਦਾ ਲੇਖ, ਜਿਹੜਾ ਗੁਰਬਾਣੀ ਤੋਂ ਸਾਨੂੰ ਬਹੁਤ ਕੁਝ ਸੇਧ ਦਿੰਦਾ ਤੇ ਸਾਡੀ ਉਸ ਧਰਤੀ ਜਿਹੜੀ ਅੱਜ ਹਰ ਪੱਖ ਤੋਂ ਗੰਧਲੀ ਕਰ ਦਿੱਤੀ ਗਈ, ਨਾ ਅਸੀਂ ਸਮਝਣ 'ਚ ਕੋਈ ਆਪਣਾ ਬਹੁਤ ਵੱਡੇ ਯਤਨ ਕੀਤੇ ਤੇ ਨਾ ਹੀ ਯਤਨ ਕੋਈ ਐਡੇ ਵੱਡੇ ਰੂਪ 'ਚ ਚੱਲ ਰਹੇ ਨੇ। ਸੋ ਅੱਜ ਸਾਨੂੰ ਜੀਵਨ ਦੀ ਸਮਝ ਆਉਣੀ ਚਾਹੀਦੀ ਆ ਤੇ ਉਸ ਦਾ ਰਸਤਾ ਗੁਰਬਾਣੀ ਦੇ ਰਸਤੇ ਚੱਲਦਾ। ਸੋ ਇਹ ਸੀ ਜੀ ਸਾਡੀ ਅੱਜ ਦੀ ਪੇਸ਼ਕਸ਼। ਉਮੀਦ ਕਰਦਾ ਤੁਹਾਨੂੰ ਪਸੰਦ ਆਈ ਹੋਵੇਗੀ। ਇਸ ਦੇ ਲੇਖਕ ਸਨ ਸਰਦਾਰ ਪਰਮਿੰਦਰ ਸਿੰਘ ਜੰਡਾਲੀ, ਬਹੁਤ ਵਧੀਆ ਕਲਮ, ਆਵਾਜ਼ ਕੁਲਜਿੰਦਰ ਸਿੰਘ ਬੱਲ। ਅਸੀਂ ਇਸ ਨੂੰ ਆਵਾਜ਼ ਦੇ ਰਾਹੀਂ ਆਪਣਾ ਫਰਜ਼ ਸਮਝਦੇ ਹੋਏ ਤੁਹਾਡੇ ਤੱਕ ਇਸ ਲੇਖ ਨੂੰ ਪਹੁੰਚਾ ਦਿੱਤਾ। ਤੁਸੀਂ ਆਪਣੇ ਹੱਥਾਂ ਦੀਆਂ ਉਂਗਲੀਆਂ ਨੂੰ ਵਰਤ ਕੇ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ, ਲਾਈਕ ਕਰ ਦੇਣਾ। ਧੰਨਵਾਦੀ ਤੁਹਾਡੇ। ਫਿਰ ਮਿਲਦੇ ਹਾਂ ਜੀ ਇੱਕ ਨਵੇਂ ਕਿਸੇ ਲੇਖ, ਨਵੇਂ ਪ੍ਰੋਗਰਾਮ ਦੇ ਵਿੱਚ, ਕਿਸੇ ਅਗਲੇ ਕਿਸੇ ਹੋਰ ਇੱਕ ਸਪੈਸ਼ਲ ਪ੍ਰੋਗਰਾਮ ਦੇ ਵਿੱਚ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ। ਸਮਾਪਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।